ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਦੋ ਅੱਖਰਾਂ ਦਾ ਜੋੜ ਹੈ ਭਾਵੇਂ ਵੇਖਣ ਨੂੰ ਏ ਸਿੱਖੀ, ਸੌਖਾ ਨਹੀਂ ਕਮਾਉਣਾ ਇਸ ਨੂੰ ਖੰਡੇ ਧਾਰ ਤੋਂ ਤਿੱਖੀ। ਸੌਖਾ ਨਹੀਂ ਕਮਾਉਣਾ ਇਸ ਨੂੰ ਖੰਡੇ ਧਾਰ ਤੋਂ ਤਿੱਖੀ। ਸਿਰ ਦੇ ਕੇ ਇਹ ਹਾਸਲ ਹੁੰਦੀ ਉਹ ਜਿਨ੍ਹਾਂ ਮਿਲਦੀ ਸੁੱਖੀ, ਜਿਨ੍ਹਾਂ ਸਿੱਖੀ ਰਸ ਨੂੰ ਚੱਖਿਆ ਭੁੱਲ ਜਾਂਦੇ ਮਿੱਠੀ ਫਿੱਕੀ। ਖੂਨ ਸਿੱਖੀ ਦਾ ਜਿਸ ਦੀ ਰਗ ਵਿੱਚ ਕਰ ਜਾਂਦਾ ਹੈ ਦੌਰਾ, ਹਿੱਕ ਤਾਣ ਕੇ ਖੜ੍ਹ ਜਾਂਦਾ ਉਹ ਮੌਤਾਂ ਡਰੇ ਨਾ ਭੋਰਾ। ਹਿੱਕ ਤਾਣ ਕੇ ਖੜ੍ਹ ਜਾਂਦਾ ਉਹ ਮੌਤਾਂ ਡਰੇ ਨਾ ਭੋਰਾ। ਸ਼ੇਰਾਂ ਵਾਂਗ ਮੈਦਾਨੀ ਗੁਰਜੇ ਬੰਦਾ ਨਹੀਂ ਭਗੌੜਾ, ਫਤਿਹ ਬੁਲਾ ਕੇ ਫਤਿਹ ਪਾਉਂਦਾ ਕਰਦਾ ਝੱਟ ਨਿਬੇੜਾ। ਫਤਿਹ ਬੁਲਾ ਕੇ ਫਤਿਹ ਪਾਉਂਦਾ ਕਰਦਾ ਝੱਟ ਨਿਬੇੜਾ। ਦੁਨੀਆ ਦੇ ਵਿੱਚ ਇਸ ਸਿੱਖੀ ਦੀ ਸ਼ਾਨ ਹੈ ਸਭ ਤੋਂ ਨਿਆਰੀ, ਖੰਡੇ ਧਾਰ ਤੇ ਇਹ ਨਚਾਵੇ ਬਖਸ਼ੇ ਇੰਜ ਸਰਦਾਰੀ। ਖੰਡੇ ਧਾਰ ਤੇ ਇਹ ਨਚਾਵੇ ਬਖਸ਼ੇ ਇੰਜ ਸਰਦਾਰੀ। ਮਜ਼ਲੂਮ ਗਰੀਬ ਦੀ ਰੱਖਿਆ ਕਰਦੀ ਐਸੀ ਇਹ ਬਲਧਾਰੀ, ਬੰਦ ਬੰਦ ਕਟਵਾ ਦਿੰਦਾ ਉਹ ਜਿਸ ਨੂੰ ਸਿੱਖੀ ਪਿਆਰੀ। ਬੰਦ ਬੰਦ ਕਟਵਾ ਦਿੰਦਾ ਉਹ ਜਿਸ ਨੂੰ ਸਿੱਖੀ ਪਿਆਰੀ। ਇਸ਼ਕ ਸਿੱਖੀ ਨੂੰ ਜੋ ਹੈ ਕਰਦਾ ਜ਼ਿੰਦਗੀ ਲੇਖੇ ਲਾਉਂਦਾ, ਦੇਗਾਂ ਵਿੱਚ ਉਬਾਲੇ ਖਾਂਦਾ ਤਨ ਆਰੇ ਨਾਲ ਚਿਰਾਉਂਦਾ। ਦੇਗਾਂ ਵਿੱਚ ਉਬਾਲੇ ਖਾਂਦਾ ਤਨ ਆਰੇ ਨਾਲ ਚਿਰਾਉਂਦਾ। ਚਰਖੀ ਚਰਖੀਆਂ ਉੱਪਰ ਲੈਂਦਾ ਝੂਟੇ ਬੰਦ ਬੰਦ ਕਟਵਾਉਂਦਾ, ਸਿੱਖੀ ਝੁਕੇ ਨਾ ਗੈਰਾਂ ਅੱਗੇ ਸਾਬਤ ਕਰ ਦਿਖਾਉਂਦਾ। ਸਿੱਖੀ ਝੁਕੇ ਨਾ ਗੈਰਾਂ ਅੱਗੇ ਸਾਬਤ ਕਰ ਦਿਖਾਉਂਦਾ। ਸਿੱਖੀ ਸ਼ਾਨ ਬਚਾਉਣ ਦੇ ਲਈ ਮਾਇਆ ਵੀ ਹਿੱਸੇ ਪਾਏ, ਮਾਈ ਭਾਗੋ ਨੇ ਵਿੱਚ ਜੰਗ ਦੇ ਦੁਸ਼ਮਣ ਅੱਗੇ ਲਾਏ। ਮਾਈ ਭਾਗੋ ਨੇ ਵਿੱਚ ਜੰਗ ਦੇ ਦੁਸ਼ਮਣ ਅੱਗੇ ਲਾਏ। ਸਵਾ ਸਵਾ ਮਣ ਪਿਸਨੇ ਪਿਸੇ ਪੁੱਤ ਸ਼ਹੀਦ ਕਰਾਏ, ਝੋਲੀਆਂ ਵਿੱਚ ਪਵਾ ਲਏ ਟੁਕੜੇ ਹਾਰ ਗਲਾਂ ਵਿੱਚ ਪਾਏ। ਝੋਲੀਆਂ ਵਿੱਚ ਪਵਾ ਲਏ ਟੁਕੜੇ ਹਾਰ ਗਲਾਂ ਵਿੱਚ ਪਾਏ। ਦਸ਼ਮੇਸ਼ ਪਿਤਾ ਨੇ ਸਿੰਘਾਂ ਦੀ ਨਿਰਾਲੀ ਕੌਮ ਬਣਾਈ, ਹਰ ਮੈਦਾਨ ਨੂੰ ਫਤਿਹ ਇਹ ਕਰਦੀ ਇਸ ਦੀ ਇਹ ਵਡਿਆਈ।
ਹਰ ਮੈਦਾਨ ਨੂੰ ਫਤਿਹ ਇਹ ਕਰਦੀ, ਇਸ ਦੀ ਇਹ ਵਡਿਆਈ। ਤੇਗ ਦੇ ਵਿੱਚੋਂ ਜਨਮ ਇਸ ਦਾ, ਇਹ ਤੇਗ ਦੀ ਜਾਈ। ਇੱਕ ਵਾਰ ਜੋ ਮੂੰਹ ਚੋਂ ਕਹਿਤੀ, ਕਰਕੇ ਗੱਲ ਵਿਖਾਈ। ਇੱਕ ਵਾਰ ਜੋ ਮੂੰਹ ਚੋਂ ਕਹਿਤੀ, ਕਰਕੇ ਗੱਲ ਵਿਖਾਈ। ਦੁਨੀਆ ਬਦਲੇ ਲੱਖ ਵਾਰੀ, ਸਿੱਖੀ ਆਬਾਦ ਰਹੂਗੀ। ਸੱਚ ਧਰਮ ਬਚਾਉਣ ਵਾਸਤੇ ਕਸ਼ਟ ਹਜ਼ਾਰ ਸਹੂਗੀ। ਸੱਚ ਧਰਮ ਬਚਾਉਣ ਵਾਸਤੇ ਕਸ਼ਟ ਹਜ਼ਾਰ ਸਹੂਗੀ। ਸਿੱਖੀ ਤੋਂ ਕੁਰਬਾਨੀਆਂ ਦੀ ਨਾ ਕਦੀ ਉਧਾਰ ਲਹੂਗੀ। ਸਤਪਾਲ ਸਿੰਘ ਦੀ ਕਲਮ ਹਮੇਸ਼ਾ ਸਿੱਖੀ ਦੇ ਹੱਕ ਵਹੂਗੀ। ਸਤਪਾਲ ਸਿੰਘ ਦੀ ਕਲਮ ਹਮੇਸ਼ਾ ਸਿੱਖੀ ਦੇ ਹੱਕ ਵਹੂਗੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।